ਇਹਦੀ ਵੀ ਬੜਕ ਲੱਗ ਗਈ ਆ। ਆ ਗਏ ਸਾਰੇ, ਉਹ ਆ ਗਏ ਅੱਜ ਤਾਂ। ਦੇਖ ਕਿਵੇਂ ਕਿਵੇਂ ਚਿਮੜੇ ਆ ਟਰੈਕਟਰ ਨੂੰ ਦੇਖ।
ਹਾਂਜੀ, ਤੇ ਲਓ ਜੀ, ਅੱਜ ਸਪਰੇਅ ਦਾ ਕੰਮ ਲੱਗਿਆ ਸ਼ੁਰੂ ਕਰਨ। ਦੋ ਤਿੰਨ ਅੱਜ ਕਮਾਲ ਦੀਆਂ ਗੱਲਾਂ ਉਹ ਦੱਸਣੀਆਂ। ਇੱਕ ਤਾਂ ਸਭ ਤੋਂ ਕਮਾਲ ਦੀ ਗੱਲ, ਇੱਧਰ ਚਾਚੇ ਕਨੀ ਨੂੰ ਕੈਮਰਾ ਘੁਮਾ ਦੇ ਬਈ।
ਅੱਜ ਇਹਨੇ ਪੈਂਟ ਪਾ ਲਈ।
ਦੀਪਾ ਚਾਚਾ ਦੱਸੂਗਾ ਕਮਾਲ ਦੀ ਗੱਲ ਹੋਈ ਕੀ ਹੈ। ਲੈ ਉਰੇ ਫੜਾ ਕੈਮਰਾ।
ਚੱਲ ਹੋ ਜਾ, ਮੈਨੂੰ ਖੁੱਡਾ ਪਾ ਦੇ ਪਹਿਲਾਂ। ਕਿਤੇ ਇਹ ਤੋਂ ਬਿਨਾਂ ਹੀ ਸਟਾਰਟ ਹੋਈ ਜਾਵੇ।
ਲਓ ਜੀ, ਬਰਾਸ ਪਿੰਡ ਪਹੁੰਚੇ ਆ ਤੇ ਅੱਜ ਹੁਣ ਸਪਰੇਅ ਕਰਨੀ ਹੈ। ਸਾਡਾ ਸਪਰੇਅ ਦਾ ਅੱਜ ਪਹਿਲਾ ਦਿਨ ਹੈ ਤੇ ਪਹਿਲਾਂ ਤਾਂ ਭਾਗਿਆ ਚਾਚੇ ਨੂੰ ਮਿਲੋ ਇੱਧਰ।
ਹੋਰ ਠੀਕ ਆ, ਸਤਿ ਸ੍ਰੀ ਅਕਾਲ।
ਕਮਜ਼ੋਰ ਹੋ ਗਿਆ ਤੂੰ।
ਉਹ ਕਮਜ਼ੋਰ ਤਾਂ ਫਿਰ ਆਏ ਹੋ, ਫਿਰ ਹੋ ਹੀ ਜਾਂਦੇ ਆ।
ਕਮਜ਼ੋਰ ਤਾਂ ਹੁਣ ਤਾਂ ਪਹਿਲਾਂ ਝੋਟੇ ਨਾਲ ਲੜੀ ਸੀ।
ਹੁਣ ਬੱਚਿਆਂ ਨਾਲ।
ਬੱਚੇ ਨੂੰ ਪਤਾ ਹੀ ਆ, ਮਰੀਅਲ ਮਰੀਅਲ ਚ।
ਨਹੀਂ, ਪੈ ਗਿਆ ਸੱਚੀ ਫਰਕ ਆ। ਕਮੀਜ਼ ਦੇ ਪਹਿਲਾਂ ਤੇਰੇ ਬਟਨ ਨਹੀਂ ਤੇ ਲੱਗਦੇ ਹੁੰਦੇ, ਦੇਖੀ ਲੈ, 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 ਦੇਖੀ ਆ, ਦੇਖੀ ਕਮੀਜ਼ ਕਿੰਨੀ ਢਿੱਲੀ, ਦੇਖ ਲੈ।
ਇੱਧਰ ਦੇਖ।
ਆਹ ਦੇਖ ਕੱਸੂ ਵਰਗਾ ਪਿਆ।
ਨਹੀਂ, ਮੇਰੀ ਤਾਂ ਆਡੀਓ ਹੁਣ ਵੀ ਝੋਟਿਆਂ ਗੱਲ ਆ।
ਚੱਲ ਬਸ, ਮੈਂ ਟੂੰ ਕਰਾਉਣੀ ਪੈਣੀ ਇੱਥੇ।
ਨਾ, ਕਰਾਈਂ ਨਾ ਬਾਈ।
ਹਾਂ, ਮੈਂ ਚਾਚਾ ਜੀ ਨੂੰ ਸਵੇਰੇ ਹੱਸਦਾ ਤਾਂ ਮੈਂ, ਅੱਜ ਕਾਹਤੇ ਪੈਂਟ ਪਾ ਲਈ? ਕਹਿੰਦਾ ਅੱਜ ਪਾਉਣੀ ਪੈਣੀ ਤੀ। ਮੈਂ ਸਾਰਾ ਜਿੱਦਣ ਦੀ ਜੀਰੀ ਲੱਗੀ ਉਦਣ ਦੀ ਤਾਂ ਪਾਈ ਨਹੀਂ ਹੈਗੀ ਤੁਸੀਂ ਨੇ।
ਜੀਰੀ ਨੇ ਵੀ ਕਹਿਣਾ ਅੱਜ ਵੀ ਅੱਜ ਪੈਂਟ ਚ ਆਇਆ ਇਹ।
ਅੱਜ ਪਛਾਣਨਾ ਨਹੀਂ ਜੀਰੀ ਨੇ।
ਮੈਨੂੰ ਪੁੱਛਿਆ ਤਾਂ ਅੱਜ।
ਯਾਰ, ਗਰਮੀ ਚ ਭਾਵੇਂ ਕਿਤੇ ਪੈਂਦਾ
ਨਹੀਂ, ਮੈਂ ਤੈਨੂੰ ਜਦ ਪੁੱਛਿਆ ਤਾਂ ਮੈਂ ਕਿਹਾ ਵੀ ਅੱਜ ਜਾਣਾ ਕਿਤੇ?
ਹਾਂ।
ਕਹਿੰਦਾ ਨਾ, ਜਾਣਾ ਤਾਂ ਕਿਤੇ ਨਹੀਂ, ਕਹਿੰਦਾ ਸਪਰੇਅ ਕਰਨੀ ਆ। ਮੈਂ ਅੱਛਾ ਵੀ, ਕਹਿੰਦਾ ਤਾਂ ਹੀ ਪੈਂਟ ਪਾਈ ਫਿਰਦਾ ਮੈਂ।
ਨਾ ਬਿਲਕੁਲ, ਹੁਣ 2 ਦਿਨ ਲਾਵਾਂਗੇ ਜੀ ਆਪਾਂ ਸਪਰੇਅ ਤੇ ਚੰਗੇ ਗੱਡਮਿਆਂ ਸਪਰੇਅ ਕਰਨ ਤੋਂ ਬਾਅਦ ਫਿਰ 2 ਤੇ 3 ਤਰੀਕ ਦਾ ਮੇਲਾ ਰਾਜਪੁਰੇ।
ਅੱਛਾ।
ਉੱਥੇ ਵੀ ਸਾਰਿਆਂ ਨੇ ਜਾਣਾ, ਠੀਕ ਹੈ ਬਾਈ? ਠੀਕ ਹੈ। ਹਾਂ, ਉਹ ਮੇਲੇ ਦਾ ਜਾਨੂੰ ਰਿਪੇਅਰਾਂ ਰਪੂਰਾਂ ਨਿਬੜਨੇ, ਜਾਨੂੰ ਆਪਣੀ ਟਰਾਲੀ ਤਿਆਰ ਹੋ ਜਾਣੀ ਹੈ। ਹੁਣ ਤੇ ਤਾਂ ਸਮਝ ਲੈ ਪੂਰਾ ਬਿਜ਼ੀ ਆ ਕੰਮ। ਹਾਂ, ਲੜਨੇ ਵਾਲੀ ਦਵਾਈ ਤਾਂ ਨਹੀਂ ਗੋਗੀ ਕੋਈ? ਅੱਛਾ, ਫਿਰ ਠੀਕ ਹੈ।
ਦਵਾਈਆਂ ਐਤਕੀਂ ਇੱਕ ਨੰਬਰ ਪੈ ਰਹੀਆਂ।
ਕਿਹੜੀ ਕਿਹੜੀ ਦਵਾਈ ਪੈ ਰਹੀ ਹੈ, ਉਹਦੇ ਬਾਰੇ ਚਾਨਣਾ ਪਾ ਪਹਿਲਾਂ।
ਦਵਾਈਆਂ, ਤੇਲਾ ਘੱਟ ਕਰਕੇ ਆਪਾਂ ਥਾਇਆਮੈਕਸ ਪਾ ਰਹੇ ਹਾਂ।
ਕਿਹੜੀ ਕਿਹੜੀ ਜੀਰੀ ਹੈ?
ਜੀਰੀ ਆਪਣੀ 24, ਇੱਧਰ 29।
ਹਾਂ।
ਦੋਵਾਂ 'ਚ ਕਰਨੀ ਹੈ, 26 ਨਿਸਰੇ ਵਾਲੀ ਸਾਰੀ, ਉਹਦੇ 'ਚ ਕਰਨੀ ਨਹੀਂ, ਉਹ ਜਦ ਫਿਰ ਮੁੜ ਆਊਗੀ, ਫਿਰ ਇੱਕ ਸਪਰੇਅ ਕਰਾਂਗੇ।
ਅੱਛਾ, ਇੱਕੇ ਕਰਨੀ ਆਪਾਂ ਨੇ। ਐਤਕੀਂ ਮੀਂਹ ਕਰਕੇ ਨਹੀਂ ਕਰੀ ਆਪਾਂ ਨੇ?
ਐਤਕੀਂ ਨਾ, ਉਹ ਬਹੁਤ ਸਾਫ਼ ਸੁਥਰੀਆਂ ਜੀਰੀਆਂ, ਕੁਝ ਵੀ ਨਹੀਂ।
ਸੁਥਰੀ ਹੈ।
ਹਾਂ।
ਕਿਹੜੀ ਕਿਹੜੀ, ਹੋਰ ਕਿਹੜੀ ਕਿਹੜੀ ਦਵਾਈ ਕਹਿੰਦਾ ਤੂੰ?
ਇਹ ਇੱਕ ਆਪਾਂ ਨੇ ਸਿੰਜੈਂਟਾ ਦੀ ਆ ਇਨਸੈਕਟੀਸਾਈਡ ਆ ਪਾਈ ਆ।
ਠੀਕ ਹੈ।
ਬਸ ਠੀਕ ਆ।
ਗੰਨ ਬੰਨ੍ਹਦੇ ਆ ਜੀ ਉਹ। ਲੈ ਚਾ ਮੇਰੇ ਉਹ ਨੂੰ ਕਹਿੰਦਾ ਕਿਆ ਲਿਆ ਮੇਰੇ ਵਾਸਤੇ ਉਹ ਦਿਖਾ। ਹਾਂ ਗੋਗੀ, ਦੱਸ।
ਇਹ ਜਿਹੜਾ ਆਪਣਾ ਕਹਿ ਰਹੇ ਨੇ ਪੱਤਾ ਲਪੇਟ।
ਠੀਕ ਹੈ।
ਤੇ ਆਹ ਟਿੱਡਾ ਤੋਤੀ।
ਹਾਂ।
ਇਹਨਾਂ ਨੂੰ ਫਰਕ ਪਾਉਂਦੀ ਹੈ।
ਫਰਕ ਪਾਉਂਦੀ ਹੈ। ਠੀਕ ਹੈ।
ਰੋਕਥਾਮ ਕਰਦੀ ਇਹਨਾਂ ਦੀ।
ਰੋਕਥਾਮ ਕਰਦੀ।
ਬਾਈ, ਚੱਪਲਾਂ ਦਾ ਕੱਢ ਦੇ, ਚੱਪਲਾਂ ਗੱਲ ਨਹੀਂ ਸਪਰੇਅ ਹੋਣੀ ਤੂੰ।
ਮੇਰਾ ਗਿਫਟ ਦੇ ਪਹਿਲਾਂ, ਮੇਰਾ ਗਿਫਟ।
ਆ ਲੈ ਫੜ ਤੇਰਾ ਗਿਫਟ।
Thank you ਤੇਰਾ, ਬਹੁਤ ਬਹੁਤ ਸ਼ੁਕਰੀਆ ਤੇਰਾ, ਧੰਨਵਾਦ ਤੇਰਾ। ਤੇ ਹੁਣ ਕਿਹੜੇ ਆ, ਪਹਿਲਾਂ ਆ ਕੱਢ ਲਈਏ ਕੱਲਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਨਜ਼ਰ ਨਹੀਂ ਲੱਗੂਗੀ।
<laughs> ਚੱਪਲਾਂ ਵਾਲਾ ਸਟੈਂਡ ਆਪਣਾ ਹਰੇਕ ਸਾਲ ਦਾ ਪੱਕਾ।
ਆਊਗਾ ਉਹਨੂੰ ਹੈ ਨੰਬਰ ਵੀ ਸਾਲੇ ਬੜੇ ਆ ਤੁਹਾਡੇ।
<laughs> ਬਿਲਕੁਲ, ਬਿਲਕੁਲ। ਬਣੀ ਗੋਗੀ।
ਤੇਰੇ ਦਾ ਕਮਾਲ ਆ। ਫਿਰ ਸਪੈਸ਼ਲ ਆ।
12, 12।
ਇਹ ਲੰਬੀ ਨਜ਼ਰ ਨੂੰ ਰੋਕਦੀਆਂ ਇਹ ਦੂਰ ਤੱਕ।
ਜੁੱਤੀ ਬਹੁਤ ਔਖੀ ਮਿਲਦੀ ਹੈ। ਹੋਰ ਮੇਰੇ ਨਾਲ ਫਿਰ ਅੱਜ ਫਿਰ ਬੈਂਡੀ ਕੌਣ ਪਊਗਾ ਜੀ ਫਿਰ?
ਬੈਂਡੀ ਦਾ ਤੇਰੇ ਨਾਲ ਮੈਂ ਹੀ ਹੁੰਨਾ 2 ਨੰਬਰ ਤੇ, ਹੋਰ ਤਾਂ ਗੱਲ ਕੋਈ ਨਹੀਂ।
ਚੱਲ।
ਚਲੋ ਬਾਈ।
ਤੂੰ ਰਹਿ ਪਿੱਛੇ, ਭਾਗਾ ਚਾਚਾ ਰਹੂਗਾ ਪਹਿਲਾਂ ਮੇਰੇ ਨਾਲ, ਉਹ ਤੋਂ ਬਾਅਦ ਫਿਰ ਤੂੰ ਗਾਹਾਂ ਆਈਂ।
ਨਾ, 2 ਨੰਬਰ ਤੇ ਚੱਲਦਾ ਜੀ।
ਫਿਰ ਤੇਰੇ ਨਾਲ ਚਾਚਾ ਹੀ ਚੱਲੂਗਾ। ਤੇਰੀ ਮਰਜ਼ੀ ਹੈ।
ਚੱਲ ਕੋਈ ਨਹੀਂ।
ਗੰਨ ਬੰਨ੍ਹਤੀ ਅੱਜ?
ਚਲੋ ਫੌਜੀ ਸਾਹਿਬ, ਇੱਕ ਕੰਮ ਉਰੇ ਵੀ ਖੰਭਾ ਜਿਹਾ ਰੱਖ ਲਾ ਲਿਆ ਕੇ ਆਪਣੇ ਨੂੰ।
ਹਰੇਕ ਵਾਰੀ ਕਹਿ ਦਿੰਦੇ ਆ।
ਜਾਂ ਫੇਰ ਭੁੱਲ ਜਾਂਦੇ ਜਾਂਦੇ ਆ।
ਇਹਨਾਂ ਨਾਲ ਇੰਨਾ ਕੁ ਵੀ ਉਹ ਪੱਛ ਜੇ ਨਹੀਂ ਬਚਣਗੇ, ਖਾਜ ਨਹੀਂ ਹੁੰਦੀ। ਨਹੀਂ ਫਿਰ ਨਾ ਕੰਮ ਖਰਾਬ ਆ।
ਚੱਲ ਹੋਰ ਲਿਆ ਦਾਂਗੇ।
ਆਹ ਦੇਖ।
ਚੱਲ ਫਿਰ।
ਫੋਨ ਇੱਥੇ।
ਪਹਿਲਾਂ ਇਕੱਲਾ ਕੱਢ ਲਓ ਇੱਕ।
ਹਾਂ, ਹਾਂ।
ਉੱਥੇ ਤੇ ਨਹੀਂ ਸ਼ੁਰੂ ਕਰੂੰਗੇ।
ਹਾਂ, ਉੱਥੇ ਤੇ ਸ਼ੁਰੂ ਕਰਕੇ ਐਸ ਲੋਟ ਕਰਨਾ ਫਿਰ, ਐਂ ਕਰਨਾ।
ਐਸ ਲੋਟ ਕਰਦਾ ਆਈ ਜਾਈਂ ਬਸ, ਲੰਬੇ ਲੋਟ।
ਚਾਹੇ ਇੱਕੇ ਗੱਲ ਆ, ਚਾਹੇ ਸਾਰੇ ਪੈਪ ਚੱਕ ਕੇ ਐਂ ਹੋ ਜਿਓ, ਯਾਨੀ ਫਿਰ ਦੁਬਾਰਾ ਉਹਨੂੰ ਐਂ ਵਿਛਾ ਲਾਂਗੇ। ਨਾ, ਨਾ, ਨਾ।
ਲਾਈਨ 'ਚ ਖੜੇ ਆ ਤਿੰਨੇ ਜਣੇ। ਉਹ ਅੱਗੇ ਪਿੱਛੇ ਹੋ ਜਾਓ, ਦਿਖਦੇ ਨਹੀਂ। ਲੈ ਬਈ ਭਾਗਾ ਚਾਚਾ, ਦੇਖੀਂ ਹੁਣ ਵੀਰ ਜੀ ਤੇ ਵੀ ਅੱਗੇ ਜਾਇਆ ਕਰੂਗਾ ਪਾਈਪ ਲੈ ਕੇ। ਇਹ ਬੰਦਿਆਂ ਨਾਲ ਵੀ ਸਾਡਾ ਕੰਮ ਅਧੂਰਾ ਹੀ ਆ। ਖੋਲ੍ਹਤਾ ਨੱਕਾ ਮੈਂ, ਖੋਲ੍ਹਤਾ ਮੈਂ ਨੱਕਾ, ਪਛਵਾ ਚੱਲ ਪਈ, ਅੱਜੇ ਸੁੱਕ ਜਾਣੇ ਖੇਤ ਤਾਂ। ਉਹ ਤੁਸੀਂ ਤਾਂ ਖੜ ਜਾਓ, ਉਹਨੂੰ ਚਲੇ ਜਾਣ ਦਿਓ ਸਿਰੇ। ਜੀਰੀ ਬਾਈ ਐਨ ਸਾਫ ਸੁਥਰੀ ਆ, ਪਰ ਫੇਰ ਵੀ ਮਨ ਤਾਂ ਕਰਦਾ ਹੀ ਆ ਸਪਰੇਅ ਕਰਨ ਨੂੰ।
ਇਹਦੇ ਨਾਲ ਨਾਲ ਹੀ ਆ ਜਾਓ ਪਿੱਛੇ ਨੂੰ ਨਾ, ਸਿੱਧੇ ਚੱਲਦੇ ਆ ਪਰਾਂ ਨੂੰ।
ਖੜ ਜਾ, ਖੜ ਜਾ, ਪਾਈਪ ਨਾ ਖਿੱਚ ਹਲੇ।
ਬਹੁਤ ਔਖਾ ਤੁਰਨਾ ਵੀ ਵਿੱਚ। ਸਾਰੇ ਨਲ੍ਹਾਤੇ ਦੇਖ ਤੇ, ਸਾਰੇ ਨਲ੍ਹਾਤੇ ਐਨ। ਤੁਹਾਡੀ ਵੀ ਸੁੰਡੀ ਮਾਰਤੀ। ਤੇ ਚੱਕਤੀ ਤੁਹਾਡੀ ਸੁੰਡੀ ਵੀ। ਆ ਉਰੇ ਤੇ, ਉਰੇ ਤੇ ਮਰਾ ਦੂੰ, ਉਰੇ ਤੇ ਮਰਾ ਦੂੰ।
ਹਾਂ, ਕਿਵੇਂ ਚੱਲ ਰਿਹਾ ਕੰਮ? 2 ਕਿੱਲੇ ਨਿਬੜ ਗਿਆ, ਲਾਗਲਾ ਗੇੜਾ ਰਹਿ ਗਿਆ ਤਾਂ। ਉੱਪਰ ਰੱਖਿਆ ਕਰ ਗੋਗੀ, ਐਨ ਬੱਲ ਪਰ ਨਾ ਮਾਰ। ਅਖੀਰਲਾ ਗੇੜਾ ਗੋਗੀ ਕਹਿੰਦਾ ਮੈਂ ਲਾਉਣਾ, ਮੈਂ ਕਿਹਾ ਚੱਲ ਤੂੰ ਲਾ ਲਾ। ਅੱਛਾ, ਬੰਬ ਬੋਲੀ ਪਈ ਹੈ, ਬੰਬ। ਸਾਲੇ ਨੇ ਥਕਾਤਾ ਕਿੱਲੇ ਦੋਵਾਂ ਨੇ ਯਾਰ, ਕਿਵੇਂ? ਹਲੇ ਨਾ ਇਕੱਠਾ ਕਰਾ ਤੇ ਉਧਰ ਨੂੰ ਜਾਣਾ। ਉੱਥੇ ਤੇ ਫੜ ਲੈ, ਕਈ ਵਾਰ ਫਸ ਜਾਂਦਾ ਹੁੰਦਾ। ਕਰ ਲਓ ਇਕੱਠਾ।
ਹੁਣ ਆਪਾਂ ਇਹਨੂੰ ਪਰਲਾ ਕਿੱਲਾ ਕੱਢ ਆਈਏ।
ਉਹ ਉੱਥੇ ਪਹੀ ਚ।
ਪਹੀ ਚ ਬਸ ਐਂ ਮੋਟਰ ਪਰ ਜਾ ਕੇ ਬਸ ਐਂ ਥੋੜਾ ਕੇ ਫਿਰ ਐਂ ਲੋਡ ਕਰਦੇ ਜਾਈਏ ਉੱਪਰ।
ਮੋਟਰ ਪਰ ਕੌਣ ਲੈ ਜਾਣਾ? ਉਹ ਸੜਕ ਪਰੇ ਖੜਾ ਲਈ।
ਸੜਕ ਪਰੇ ਖੜਾ ਲਿਓ।
ਆ ਜਿਓ।
ਹਾਂ, ਹਾਂ।
ਉੱਥੇ ਤੇ ਮੋੜ ਕੇ ਫਿਰ ਇੱਧਰ ਨੂੰ ਲਾ ਲਾਂਗੇ।
ਬਸ ਤੇ ਉਹ ਫੜ ਪਹਿਲਾਂ ਸਿਰੇ ਤੱਕ ਆਪਣੇ ਬਾਹਰ ਬਾਹਰ ਦੇ ਨਾਲ ਇੱਕ ਵਾਰੀ, ਫਿਰ ਦੁਬਾਰਾ ਪਾਈਪ ਜਾ ਕੇ ਬਸ ਫਿਰ ਐਂ ਚਲਾਓ।
ਆਹ ਖਾਲਾ ਜਿਹਾ ਕੋਲ ਹੋਣਾ ਚਾਹੀਦਾ, ਜਦੀ ਪਾਈਪ ਧੋਤਾ ਜਾਂਦਾ।
ਹਾਂ।
ਪਟਾ ਦੇਣੇ ਆਪਾਂ ਨੇ ਗਾਹਾਂ ਨੂੰ ਕੱਲੇ ਕੱਲੇ ਕਿੱਲੇ ਦੇ ਆਲੇ ਦੁਆਲੇ।
ਹਾਂ।
ਠੀਕ ਆ ਜੀਰੀ ਵਿੱਚ?
ਹਾਂ, ਓਕੇ ਬਾਈ, ਜੀਰੀ ਰਿਪੋਰਟਾਂ ਵਧੀਆ।
ਦਮ ਤਾਂ ਨਹੀਂ ਟੁੱਟ ਰਿਹਾ ਐਤਕੀਂ?
ਦਮ ਤਾਂ ਚੱਲ ਗੱਡਣ ਕਰਕੇ ਟੁੱਟੂਗਾ ਹੀ ਥੋੜਾ ਬਹੁਤਾ, ਐਂ ਤਾਂ ਹੁਣ ਕਰਨੀ ਓ ਪੈਣੀ।
ਹਾਂ, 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 ਕਹਿੰਦਾ ਚੰਗੀ ਤਰ੍ਹਾਂ ਨਲ੍ਹਾ ਦੇ ਹੋਰ।
ਹਾਂ। ਮੇਰਾ ਤਾਂ
ਬੜਾ ਸੋਹਣਾ ਕਹਿੰਦਾ ਹੁੰਦਾ ਮੈਨੂੰ, ਜਦ ਫੁਆਰਾ ਇਹਦੇ ਮੂੰਹ ਪਰ ਪੈਂਦਾ ਨਾ, ਆਹਾ ਹਾ ਹਾ, ਚੰਗੀ ਤਰ੍ਹਾਂ ਨਲ੍ਹਾ ਦੇ ਹੋਰ ਕਹਿੰਦਾ।
ਉਹ ਹਵਾ ਚੱਲਣ ਕਰਕੇ ਨਾ ਮੂੰਹ ਪਰ ਪੈਂਦੀ ਆ।
ਸਾਰੀ ਮੂੰਹ ਪਰ ਪੈਂਦੀ ਆ ਗੋਗੀ। ਚਾਚਾ ਦਿਖਾਈਂ ਮੇਰੇ ਵੀ ਹਾਲਾਤ ਮਾੜੇ ਜਿਹੇ। ਦੇਖ, ਹਲੇ ਕਿੱਲੇ ਦੋ ਕਰੇ ਆ, 2 ਕਿੱਲੇ। ਆ ਜਾ।
ਪਹਿਲੀ ਵਾਰੀ ਤਾਂ ਐਂ ਹੁੰਦਾ ਹੈ।
ਅੱਜ 20 ਕਿੱਲੇ ਕੱਢਣੇ ਆ, ਟਾਰਗੇਟ 20 ਕਿੱਲਿਆਂ ਦਾ ਆਪਣਾ।
ਹਾਂ। ਦੋ ਨਿਕਲ ਗਏ, 18 ਰਹਿ ਗਏ।
ਆ ਗੋਗੀ, ਮੈਂ 20 ਕਿੱਲੇ ਕੱਢਣੇ ਆ, ਕਹਿੰਦਾ ਦੋ ਨਿਕਲ ਗਏ, 18 ਰਹਿ ਗਏ ਬਸ। ਸਾਲੇ ਦੋ ਦੀ ਹਾਲਤ ਕਿਹੋ ਜਿਹੀ ਕਰਤੀ ਹੈ।
ਹੂੰ।
ਚੱਲ ਕੋਈ ਨਾ, ਹੁਣ ਬੇਲੀਆਂ ਖਾਧੀਆਂ ਵੀ ਕਈ ਦਿਨ ਦੀਆਂ।
ਕਈ ਦਿਨ ਦੀਆਂ।
ਹੁਣ ਮੇਲੇ ਖਾ ਰਹੇ ਹਾਂ, ਮੇਲਿਆਂ 'ਚ ਇੱਧਰ ਉੱਧਰ ਭੱਜ ਨੱਠ ਪੂਰੀ।
ਗੋਗੀ ਵੀ ਜਾਂਦਾ ਨਾਲੇ?
ਚੱਲਦੇ, ਗੋਗੀ ਨਾਲ ਹੁੰਦਾ ਨਾ। ਕੱਲ ਨੂੰ ਅੱਧੀ ਦਿਹਾੜੀ ਤੱਕ ਆ ਤੁਹਾਡੇ ਕੋਲ ਅਸੀਂ। ਉਹਦਾ ਫੇਰ ਫਰਲੋ ਤੇ ਅਸੀਂ। ਕਰ ਲੈ, ਕਰ ਲੈ।
ਲਓ ਜੀ ਮਿੱਤਰੋ, ਇੱਕ ਪੰਪ ਲਾ ਕੇ ਦੁਪਹਿਰ ਦੀ ਰੈਸਟ ਕਰਕੇ ਪੂਰੀ 1.5 ਘੰਟੇ ਦੀ ਤੇ ਫੌਜਾਂ ਫੇਰ ਮੋਟਰ ਤੇ ਆ ਗਈਆਂ ਨੇ ਖੇਤਾਂ ਵਿੱਚ।
ਮੂੰਹ ਨਹੀਂ ਦੱਸਦਾ ਵੀ ਇੱਕ ਪੰਪ ਲੱਗ ਲਿਆ।
ਅੱਛਾ, ਮੈਨੂੰ ਐਂ ਦੱਸ, ਜਦ ਦੁਪਹਿਰੇ ਜੇ ਤੈਨੂੰ 1:30 ਵਜੇ ਛੱਡਿਆ ਤਾਂ, ਤੈਨੂੰ ਕਿਹਾ ਤਾਂ ਘਰ ਜਾ ਕੇ ਸੌਂ ਜੀਂ, ਤੈਨੂੰ ਫਿਕਰ ਕਿਹੜੀ ਗੱਲ ਦਾ ਖਾਈ ਗਿਆ?
ਆਹ ਜਿਹੜਾ ਇੱਕ ਪੰਪ ਹੋਰ ਪਿਆ।
ਸੁੱਤਾ ਹੀ ਨਹੀਂ।
ਕਿੱਥੇ ਯਾਦ ਆਈ, ਉਰੇ ਆ।
ਹਾਂ।
ਇਹਨਾਂ ਨੇ ਨਾ ਰੋਲ ਨੰਬਰ ਲਿਖ ਲੈਣੇ ਤੇ ਤੇਰਾ ਰੋਲ ਨੰਬਰ 1, ਤੇਰੀ ਮੈਂ ਹਾਜ਼ਰੀ ਲਾਉਣੀ ਸੀ, ਰੋਲ ਨੰਬਰ 1 ਹਾਜ਼ਰ ਜੀ।
ਹਾਜ਼ਰ।
ਰੋਲ ਨੰਬਰ 2 ਵੱਡੀ ਭਾਜਾ ਤਾਂ ਉਹ ਕਹਿੰਦਾ ਤਾਂ ਉਹ ਨਹੀਂ ਆਉਂਦਾ, ਕਹਿੰਦਾ ਕਾਹਤੇ? ਉਹਦਾ ਰੋਲ ਨੰਬਰ 2 ਤਾਂ ਮੂੰਹ ਅੱਡੀ ਪਿਆ ਐ ਕਰਕੇ।
ਆਏ ਕਰਕੇ ਪਿਆ ਹੈ।
ਰੋਲ ਨੰਬਰ 3 ਉਹ ਵੀ ਨਹੀਂ ਆਉਂਦਾ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, 4, 4:15 ਵਜੇ ਦਾ ਟਾਈਮ ਹੋ ਗਿਆ ਤੇ ਦੀਵਾਰ ਤੇ ਪੰਪ ਭਰ ਲਿਆ। 10 ਕਿੱਲੇ ਅਸੀਂ ਨੇ ਪੂਰੇ ਪਹਿਲਾਂ ਉਹ ਦੂਜੇ ਪੰਪ ਨਾਲ ਕੱਢਤੇ ਤੇ ਹੁਣ ਇੱਕ ਪੰਪ ਹੋਰ ਲਾ ਦੇਣਾ ਅਸੀਂ ਨੇ। ਦੁਪਹਿਰੇ 2, 1.5 ਕੁ ਘੰਟੇ ਦਾ ਗੋਗੀ, 1.5 ਘੰਟੇ ਦਾ ਮੇਰਾ ਤਾਂ ਕਾਹਦਾ ਸੌਣਾ ਯਾਰ, ਫੋਨਾਂ ਨੇ ਕਣਤਾ ਰੱਖਿਆ ਮੈਨੂੰ ਤਾਂ। ਮੈਂ ਫੋਨ ਉਹੀ ਸਵਿਚ ਔਨ ਕੀਤੀ ਇਹਦੀ।
ਵਧੀਆ ਗੱਲ ਹੈ।
ਜਿਹੜਾ ਸੌਣ ਦਾ ਟਾਈਮ ਤਾਂ ਉੱਧਰ ਲੰਘ ਗਿਆ ਮੇਰਾ।
ਮੇਰੇ ਨਾਲ ਅੱਜ ਛਾਲਾ ਜਿਹਾ ਹੋ ਗਿਆ ਸਾਰਾ, ਦਰਦ ਬਹੁਤ ਹੋ ਗਿਆ।
ਲੈ ਲੈ।
ਇੱਕ ਉੱਪਰ ਤੇ ਸਪਰੇਅ ਹੋ ਰਹੀ ਹੈ।
ਤੈਨੂੰ ਖੁਸ਼ੀ ਨਹੀਂ ਸਪਰੇਅ ਦੀ?
ਖੁਸ਼ੀ ਬਹੁਤ ਆ, ਮਾਸਾ ਮਾਸਾ।
ਤੈਨੂੰ ਟਿੱਡਾ, ਜਿਹੜਾ ਟਿੱਡਾ ਉਰੇ ਫਿਰਦਾ ਉਰੇ, ਤੈਨੂੰ ਖੁਸ਼ੀ ਨਹੀਂ ਹੈ ਵੀ ਉਹਨੂੰ ਰਗੜ ਦੇਣਾ, ਉਹ ਟਿੱਡਾ ਕਿੰਨਾ।
ਟਿੱਡਾ ਤਾਂ ਉਧਰਲੇ ਖੇਤ 'ਚ ਤੈਨੂੰ ਦਿਖਾਉਣਾ ਮੈਂ, ਰਗੜ ਵੀ ਦਿੱਤਾ।
ਰਗੜਤਾ, ਕਰਤਾ ਗੋਲ ਹੈ।
ਕਰਤਾ ਗੋਲ। ਅੱਜ ਤਾਂ ਬਹੁਤ ਜਾਨਾਂ ਲੈਣੀਆਂ ਜਾਣਗੀਆਂ।
ਚੱਲ ਕੋਈ ਤੇ ਕੱਲ੍ਹ ਨੂੰ ਆਪਾਂ ਨੇ ਉੱਧਰ ਜਾਣਾ ਰਾਜਪੁਰੇ।
ਕੇਸ ਪੈਣਗੇ।
ਠੀਕ ਹੈ?
ਸ਼ਾਮ ਨੂੰ।
ਸ਼ਾਮ ਨੂੰ ਦੋ ਪੰਪ ਸਾਝਰੇ ਕੱਢ ਦੇਣੇ ਕੱਲ੍ਹ ਨੂੰ ਤਾਂ। ਠੀਕ ਹੈ?
ਗੱਡਣੇ?
ਨਾ ਕੱਢ ਗੱਡਣੇ ਮਤਲਬ ਲਾ ਦੇਣੇ, ਲਾ ਦੇਣੇ ਐ।
ਅੱਛਾ, ਮੈਂ ਕਿਹਾ ਕਿਤੇ ਗੜਾਉਣੇ।
ਤੰਗ ਨਾ ਕਰਿਆ ਕਰ ਮੈਨੂੰ, ਨਾਲੇ ਪਤਾ ਤੈਨੂੰ ਫਿਰ। ਆਉਂਦੀ ਆ, ਆਉਂਦੀ ਆ, ਡੋਲ ਤੱਕ ਆਉਂਦੀ ਆ।
ਊਈਂ ਪਹੁੰਚਾਤੀ। ਆਹ ਦੇਖ, ਪਾਪਾ ਜੀ ਮੇਰੇ ਬਿਨਾਂ ਜੀ ਨਹੀਂ ਲਾਉਂਦਾ।
ਚਾਚੀ ਬਾਹਰ ਨਿਕਲ ਕੇ ਪਹੀ ਪਰ ਹੋ ਜੀਆਂ, ਲਾਗ ਲਾਗ ਨੂੰ ਲਾ ਦੀਂ। ਸ਼ਾਮ ਨੂੰ ਨਾ ਮੱਲੋ ਮੱਲੀ ਐਂ ਲੱਗਣ ਲੱਗ ਜਾਂਦਾ ਵੀ ਕੰਪਰੈਸ਼ਰ ਦੀ ਉਹ ਬਹੁਤ ਹੈ, ਪ੍ਰੈਸ਼ਰ ਵੱਧ ਗਿਆ ਹੁੰਦਾ ਜੀ।
ਵੀ ਪਾਣੀ ਬਹੁਤ ਨਾ।
ਉਹ ਆਇਆ ਤਾਂ ਵੱਧ ਲੱਗਦਾ, ਹੁਣ ਦਮ ਲਿਆ ਵਾ ਜਾਂ ਦਮ ਟੁੱਟਿਆ ਵਾ।
ਬਸ, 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 ਬਸ। ਆਏ ਮੁੜਿਆ ਫੇਰ।
ਨਿਬੜ ਗਿਆ, ਖੁਸ਼ ਆ ਭਾਈ। ਮੈਂ ਕੱਲ੍ਹ ਦਾ ਕਹੀ ਜਾਂਦਾ ਮੈਨੂੰ ਸਪਰੇਅ ਕਰਨੀ ਆ, ਸਪਰੇਅ ਕਰਨੀ ਆ।
ਗੁੱਲਾ ਕੱਢੋ, ਗੁੱਲਾ ਕੱਢੋ।
ਹੁਣ ਖੁਸ਼ ਆ ਹੁਣ, ਖੁਸ਼ ਆ ਹੁਣ ਪੂਰਾ।
ਟੇਢਾ ਮਾਰ ਦੇ ਬਸ ਤੂੰ।
ਟੇਢਾ ਤਾਂ ਆ ਦੇ, ਤੈਨੂੰ ਦਿਖਾਵਾਂ।
ਫੜਕਾਤਾ।
ਉਰੇ, ਉਰੇ, ਉਰੇ।
ਗੋਗੀ ਕਿੱਥੇ ਦਿਖਾਈ ਟਿੱਡਾ ਯਾਰ?
ਆਹੀ ਨੰਬਰ ਮਿਲਣਾ ਗੋਗੀ ਨੂੰ।
ਗੋਗੀ ਦੇਖ ਲੈ ਹੁਣ, ਮੈਂ ਟਿੱਡਾ ਦਿਖਾ ਦੇ, ਚਿਮੜਿਆ ਬੈਠਾ ਹਲੇ ਤਾਂ ਯਾਰ ਗੋਗੀ।
ਆ ਰੇ, ਉਰੇ ਪਿਆ।
ਗਿਆ। ਫੁੜਕ ਜੂਗਾ ਫਿਰ।
ਲਓ ਜੀ, ਚਾਹ ਟੀ ਬ੍ਰੇਕ ਹੋਈ ਹੈ। ਨਹੀਂ, ਹੁਣ ਤੁਸੀਂ ਡਿਊਟੀ ਜਾਣਾ ਸ਼ਾਮ ਨੂੰ ਅੱਜ? ਨਹੀਂ, ਜਾ ਚਾਚਾ ਦੁਪਹਿਰੇ ਅੱਜ ਸੁੱਤਾ ਤਾ।
ਕਿਤੇ ਨਹੀਂ ਯਾਰ, ਭੈਣ ਚੋਦ।
ਕਹਿੰਦਾ ਮੈਨੂੰ ਤਾਂ ਐਂ ਫਿਕਰ ਲੱਗੀ ਰਹੀ ਵੀ ਹਾਂ।
ਦਿਹਾੜੀ ਤਾਂ ਬਣ, ਦਿਹਾੜੀ ਬਣ ਗਈ।
ਦਿਹਾੜੀ ਬਣ ਗਈ।
ਬਸ ਫਿਰ।
ਦਿਹਾੜੀ ਬਣ ਗਈ।
ਨਹੀਂ, ਇਹ ਥੋੜਾ ਜਿਹਾ ਲਾਲਚ ਕਰਦਾ, ਇਹ ਕਹਿੰਦਾ ਮੈਂ ਜਾਊਂਗਾ ਅੱਜ।
ਕੌਣ?
ਨਾ, ਹੁਣ ਨਹੀਂ ਜਾਂਦਾ, ਨਹੀਂ ਜਾਂਦਾ।
ਆਪਣੇ ਐਂ ਕਰਦੇ ਆਉਣਾ।
ਕਿਆ ਸੋਹਣਾ ਵਿਊ ਆਉਂਦਾ ਸ਼ਾਮ ਟਾਈਮ। ਹੁਣ ਤਾਂ, ਹਾਂ। ਲਓ ਜੀ, ਗੋਗੀ ਢਿੱਲੋਂ ਆ ਰਿਹਾ ਹੁਣ ਸਪਰੇਅ ਕਰਦਾ। ਅਖੀਰਲਾ ਰਹਿ ਗਿਆ 1 ਕਿੱਲਾ ਤੇ ਸੂਰਜ ਚੱਲ ਗਿਆ ਛਿਪਣ ਵੱਲ। ਹਾਂ ਵੀ ਗੋਗੀ, ਆਉਂਦਾ ਨਜ਼ਾਰਾ? ਕਿੰਨਾ ਕੁ ਜ਼ੋਰ ਲੱਗਦਾ ਹੈ? ਆਹ ਸਟੀਲ ਹੈੱਡ ਗੱਡੀ ਬੋਲਦੀ ਹੋਣੀ। ਆਹ ਸਟੀਲ ਹੈੱਡ ਗੱਡੀ ਬੋਲਣ ਤੇ ਵੀ ਹਟ ਗਈ। ਹੈਂਡੀ ਪਿਆਚੇ, ਉਹ ਪਿਛਲੇ ਖੇਤ ਚ ਤੂੰ ਕੀ ਕਹਿੰਦਾ ਵੀ ਇਹ ਤਾਂ ਪਾਈਪ ਨੂੰ ਵੀ ਕਹਿ ਦੂਗਾ ਹਟ ਜਾ ਪਾਸੇ, ਹੈਂ? ਇਹ ਤਾਂ ਬੋਲਣੋਂ ਵੀ ਹਟ ਗਿਆ ਹੁਣ। ਬਸ ਮੈਂ ਮੁੜ ਜਾ ਬਾਹਰ, ਬਾਹਰ ਆ ਜੀ ਮਾਰਦਾ ਫਿਰ ਉਹਤੇ ਬਾਅਦ। ਮੁੜਦਾ ਗਲਤ ਹੈ, ਮੁੜਦਾ ਨਹੀਂ ਸਿੱਖਦਾ ਗੋਗੀ ਵੀ ਮੁੜਦਾ। ਤੇ ਬਾਈ ਜ਼ੋਰ ਬਹੁਤ ਲੱਗਦਾ, ਪਨੀਰੀ ਵਾਲਾ ਖੇਤ ਹੈ, ਪਾਣੀ ਖੜਾ ਨਾ ਖੇਤਾਂ ਦੇ ਵਿੱਚ। ਚਲੋ ਬੰਬ ਬੋਲੀ ਪਈ ਐ ਪੂਰੀ ਅੱਜ ਤਾਂ, ਜਣੀ ਇੰਨਾ ਸਰੀਰ ਥੱਕ ਗਿਆ, ਪੁੱਛੋ ਕੁਛ ਨਾ। ਕੱਲ੍ਹ ਨੂੰ ਵੀ ਦੋ ਪੰਪ ਲਾਉਣੇ ਆ ਤੇ ਸ਼ਾਮ ਨੂੰ ਉਹ ਮੇਲੇ ਦੀ ਤਿਆਰੀ ਵਾਸਤੇ ਜਾਣਾ, ਕਿਉਂਕਿ ਉੱਥੇ ਆਪਣੇ ਸੈਂਡੀ ਵੀਰ ਉਹਨਾਂ ਨੇ ਸਟਾਲ ਲਾਉਣੀ ਆ, ਤਾਂ ਉਹਦੇ ਕਰਕੇ ਜੋ ਸੈਟਿੰਗ ਵੈਟਿੰਗ ਹੈ ਨਾ ਉੱਥੇ ਕਰ।